ਓ ਮੇਰੇ ਪੁੱਤਾ ਓਏ, ਓ ਮਾਂ ਦਿਆ ਸੋਹਣਿਆ, ਓ ਮਾਂ ਨੂੰ ਜੱਫੀ ਪਾ ਲਾ ਘੁੱਟ ਕੇ। ਓ ਮਾਂ ਕਲੇਜੇ ਨਾਲ ਲਾ ਲੈ ਪੁੱਤਾ, ਓ ਮਾਂ ਦਿਆ ਸ਼ੇਰਿਆ, ਓ ਸ਼ੇਰ ਜਵਾਨਾ, ਮਾਂ ਦਿਆ ਸ਼ੇਰਾ ਓਏ, ਓ ਮਾਂ ਦਿਆ ਸ਼ੇਰ ਪੁੱਤਾ, ਓ ਮਾਂ ਦਿਆ ਸ਼ੇਰਾ।
ਓਏ ਏਦਾਂ ਕੱਪੜੇ ਸਮੇਤ ਚੁੱਕ ਲਓ, ਲਾ ਦਾਂ ਕੱਪੜਾ।
ਹਾਂਜੀ, ਬਲੈਂਟਨ 'ਚ ਜੇਲ੍ਹ ਪੁਲਿਸ 'ਚ ਭਰਤੀ ਸੀ।
ਜੀ।
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਉੱਥੇ?
ਉੱਥੇ ਕੋਈ 6 ਮਹੀਨੇ ਹੋ ਗਏ ਸੀ। ਪਿਛਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਸਾਡੇ ਕੋਲ। ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਡੈਥ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਉੱਥੋਂ ਫੋਨ ਆਇਆ ਸੀ।
ਅੱਛਾ।
ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ।
ਜੀ।
ਹਾਂਜੀ।
Newzealand ਕਿਹੜੀ ਸਿਟੀ 'ਚ ਰਹਿੰਦੇ ਸੀ?
ਬਲਿੰਟਨ ਰਹਿੰਦਾ, ਬਲਿੰਟਨ।
ਤੇ ਡੈੱਡ ਬੋਡੀ ਕਿੱਦਣ ਪਹੁੰਚੀ ਸੀ?
ਹਾਂਜੀ। ਡੈੱਡ ਬੋਡੀ ਰਾਤ ਪਹੁੰਚੀ ਸਾਡੇ ਕੋਲ, ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਲੈ ਕੇ ਆਏ ਸੀ ਰਾਤੀ।
ਕੀ ਮੰਗ ਕਰਦੇ ਹੋ ਇੱਧਰ ਦੀ ਜਾਂ ਉੱਧਰ ਦੀ ਸਰਕਾਰ ਨੂੰ?
ਬਾਅਦ ਜੀ ਕੀ ਕਹਿਣਾ ਸੀ, ਆ ਗਿਆ ਸਾਡਾ ਪੁੱਤ ਵਾਪਸ ਆ ਗਿਆ, ਚਲੋ ਅਸੀਂ ਦਰਸ਼ਨ ਕਰ ਲਿਆ ਤਾਂ ਅੰਤਿਮ ਦਰਸ਼ਨ ਉਹਦੇ।
ਕੀ ਮੰਗ ਤੇ ਕੀ ਹੈ ਕੋਈ?
ਆ ਗਿਆ ਸੀ, ਵੇਖ ਲਿਆ ਪੁੱਤ
ਬਾਕੀ ਸਾਡੇ ਕੋਲ ਕਹਿਣ ਵਾਸਤੇ ਬਚਿਆ ਕੁਛ ਨਹੀਂ।
ਕੋਈ ਨਹੀਂ ਬਚਿਆ।
ਕੱਲਾ ਕੱਲਾ ਹੀ ਸੀਗਾ ਜੀ?
ਨਹੀਂ, ਬੇਟਾ ਇੱਕ ਛੋਟਾ, ਉਹ ਕੈਨੇਡਾ ਵਾ।
ਦੋ ਨਹੀਂ,
ਬੇਟੀ ਵੀ ਹੈਗੀ?
ਬੇਟੀ 4 ਸਾਲ ਦੀ ਉਹਦੀ।
ਉਹ ਬੇਟੀ 4 ਸਾਲ
ਹਾਂਜੀ।
ਮੈਰਿਜ?
ਮੈਰਿਜ।
ਹਾਂਜੀ, ਮੈਰ ਜਾ ਮੇਰੀ ਧੀ ਆ, ਆ ਮੇਰੀ ਧੀ ਹੀ, ਧੀ ਬਣਾ ਕੇ ਰੱਖੀ।
ਰੱਬਾ, ਓ ਮੇਰੀ
ਪਤਾ ਨਹੀਂ ਧੀ ਕਹਿੰਦੇ ਏਡੀ ਵੱਡੀ ਸਜ਼ਾ ਦੇਤੀ ਰੱਬ ਨੇ।
ਉਹ ਸਾਨੂੰ ਸਜ਼ਾ ਮਿਲਿਆ ਦੇ।
ਉਹ ਮੇਰੀ ਇਹ ਧੀਏ।
ਚਰਨਜੀਤ ਸਿੰਘ ਇਹ ਮੁੰਡੇ ਦਾ ਨਾਮ ਤੇ ਸਾਡੇ ਭਰਾ ਸਾਡੇ ਵੱਡੇ ਸੁੱਚਾ ਸਿੰਘ, ਉਹਨਾਂ ਦਾ ਬੇਟਾ Newzealand ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ। ਸਟੱਡੀ ਉੱਥੇ ਪੜ੍ਹ ਕੇ ਉੱਥੇ ਨਾ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ Newzealand ਪੁਲਿਸ ਦੇ ਵਿੱਚ, ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਟ now. ਤੋਂ ਪਿਛਲੇ ਕੁਝ ਦਿਨ ਪਹਿਲੇ ਜੇ 26 ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ।
ਐਕਸੀਡੈਂਟ ਤੇ ਹੋਇਆ ਸੀਗਾ ਕਿ ਜਾਂ ਫਿਰ
ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ ਤੇ ਉਹ ਵਿੱਚ ਕਿਸੇ ਨਾਲ ਟਕਰਾ ਗਈ ਗੱਡੀ, ਹੈ ਨਾ। ਤੇ ਅੱਜ ਜਿਹੜੀ ਆ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਪਹੁੰਚੀ। ਸੋ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਹੈ, ਬਹੁਤ ਵਧੀਆ ਵਾ।
ਕੀ ਮੰਗ ਆ ਪਰਿਵਾਰ ਦੀ ਜੋ ਮੰਗ?
ਬਸ ਇਹੀ ਆ ਕਿ ਆਹ ਜਿਹੜੀ ਆ ਪਿੰਡ ਵਾਸਤੇ, ਪਰਿਵਾਰ ਵਾਸਤੇ ਸਾਡੇ ਲਈ ਇਹ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ, ਜਿਹੜੀ ਕਿ ਨਾ ਭੁੱਲਣ ਵਾਲੀ ਹੈ, ਕਿਉਂਕਿ ਬਹੁਤ ਯੰਗ ਅਵਸਥਾ ਔਰ ਬਹੁਤ ਜਵਾਨ ਸੀ ਉਹਦਾ, 6.5 ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ। ਔਰ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ, ਮੈਰਿਡ ਹੀ ਹੈ ਨਾ। ਆਹ ਛੋਟੀ ਜਿਹੀ ਬੱਚੀ ਆ ਦੇਖੋ ਨਾ, ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਹੈ ਕੀ ਹੋ ਰਿਹਾ ਹੈ ਨਾ ਵੀ ਇਹ ਹਨਾ। ਇਹ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਨਾ। ਤੇ ਅਸੀਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆ, ਉੱਦਣ ਤੋਂ ਨਾਲ ਆ, ਦੁੱਖ ਦੇ ਵਿੱਚ ਅਸੀਂ ਹਾਂ, ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉੱਦਾਂ ਦਾ ਡੁੱਬਾ ਪਿਆ ਵਾ। ਸੋ ਅਸੀਂ ਇਹੀ ਕਿ ਇੱਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ, ਕਿਸੇ ਮਾਂ ਪਿਓ ਦੇ ਨਾਲ ਨਾ ਹੋਵੇ ਹਨਾ। ਇਹ ਬਹੁਤ ਵੱਡਾ ਦੁੱਖ ਹੈ।